ਹਾਂਜੀ, ਅੱਜ ਅਸੀਂ ਆਏ ਹਾਂ ਖੇਤ ਤੇ ਤੁਹਾਨੂੰ ਖੇਤ ਅਸੀਂ ਅੱਜ ਕੱਖ ਲੈਣ ਆਏ ਆਂਗੇ, ਠੀਕ ਆ। ਆਹ ਦੇਖੋ ਸਾਡਾ ਇੰਜਨ ਪਿਆ ਗਾ ਤੇ ਆਹ ਹੈਗੀ ਆ ਸਾਡੀ ਮਸ਼ੀਨ। ਇਹਦੇ ਤੇ ਅਸੀਂ ਕੱਖ ਵੱਢੇ ਪਹਿਲਾਂ ਉੱਧਰੋਂ, ਫਿਰ ਅਸੀਂ ਕੁਤਰੇ ਆ।
ਤੁਹਾਡੇ ਤੁਹਾਡੇ ਦਿਖਾ। ਠੀਕ ਆ, ਦੇਖੋ।
ਉਧਰ ਸਾਡੇ ਸਬਜ਼ੀ ਹੈ।
ਆਹ ਆਹ ਮੇਰਾ ਤਾਇਆ ਕਾ ਦੇਖ, ਕੋਡਾ ਵੀ ਨਹੀਂ ਹੋਇਆ ਜਾਂਦਾ ਉਹ ਤੋਂ।
ਉਧਰ ਸਾਡੀ ਸਬਜ਼ੀ ਹੈਗਾ।
ਅੱਛਾ ਐਂ ਕੈਮਰੇ 'ਚ ਬੰਦਾ ਕੈਮਰੇ 'ਚ ਰੱਖੀਦਾ ਹੁੰਦਾ।
ਤੇ ਆਹ ਸਾਡੀ ਰੇਹੜੀ, ਤੇ ਆਹ ਸਾਡੀ ਰੇਹੜੀ ਹੈਗੀ, ਤੇ ਆਹ ਸਾਡਾ ਟਰੈਕਟਰ ਆ, ਤੇ ਆ ਆਹ ਸਾਡਾ ਟਰੈਕਟਰ ਆ ਗਾ, ਇਹਦੇ ਨਾਲ ਅਸੀਂ ਉਹ ਵਾਹੁੰਦੇ ਆਂਗੇ।
ਰੇਹੜੀ ਲੂੜੀ ਨੂੰ ਕੁਛ ਨਹੀਂ ਹੁੰਦਾ, ਰੇਹੜੀ ਰੂੜੀ ਤੇ ਨਹੀਂ ਪਤਾ ਬਣਾ, ਤੂੰ ਉੱਧਰ ਬਣਾ ਜਿਹੜਾ ਬੰਦਾ ਕੰਮ ਬੰਦੇ ਮੁੱਦਾ ਦੱਸ ਵੀ ਉਹਦੇ ਬਾਰੇ ਕੁਛ।
ਤੇ ਆਹ ਸਾਡਾ ਹਲ ਗਾ, ਤੇ ਆਹ ਸਾਡੀ ਉਹ ਤੇ ਸਾਡੀ ਆਹ ਉਹ ਆ ਗਈ, ਕੀ ਕਹਿੰਦੇ ਆਹ ਕੀ ਆ, ਆਹ ਉਹ ਆ ਗਈ ਰੇ।
ਕੈਮਰਾ ਤੇਰਾ ਕਿੱਧਰ ਤੁਰਿਆ ਫਿਰਦਾ ਹੈਗਾ? ਕੈਮਰਾ ਤਾਂ ਕਿੱਧਰ
ਹਾਂ, ਅੱਛਾ।
ਆਲਾ ਹੈ
ਤੇ ਉਹ ਦੇਖੋ, ਉਹ ਦੇਖੋ, ਤੇ ਦੇਖੋ।
ਤੇ ਮੋਟਰ ਦੀ ਵੇਟ ਚ ਆ ਮੋਟਰ
ਤੇ ਆਹ ਸਾਡਾ ਮੰਜਾ ਮਚਾਤਾ ਸੀ ਕਿਸੇ ਨੇ ਤਾਰ ਤੂਰ ਉਹ ਕਰਕੇ।
ਆ ਆਏ।
ਤੇ ਆਹ ਸਾਡੀ ਹੈਗੀ ਆ, ਤੇ ਆਹ ਸਾਡੀ ਮੋਟਰ ਆ ਗਈ। ਹਾਂ, ਤੇ ਆਹ ਸਾਡੇ ਕੱਖ ਆ ਗਏ, ਆਹ ਸਾਰੇ ਕੱਖ ਆ ਗਏ, ਤੇ ਉਹ ਉਹ ਸਾਡੇ ਗੰਨੇ ਆ ਗਏ। ਤੇ ਆਹ ਹੁਣ ਦਰਖਤ ਦਰੁਖਤ ਵਾਵਾਂਗੇ, ਤੇ ਆਹ ਛੱਲੀਆਂ ਗੀਆਂ, ਤੇ ਆਹ ਹੈਗਾ ਸਾਡੀ ਖਾਲ, ਤੇ ਆਹ ਸਾਡੀ ਖਾਲ ਆ ਗਈ। ਤੇ ਆਹ ਸਾਡੇ ਨਾਰ ਨੂਰਾਂ ਦੇ ਦਰਖਤ ਆ, ਉਹ ਅੰਗੂਰਾਂ ਗਾਰਾਂ ਦੇ ਦਰਖਤ ਆ ਗਏ ਵਿੱਚ ਹੀ। ਅੱਜ ਦਾ ਵਲੌਗ ਇੰਨਾ ਹੀ ਸੀਗਾ। ਚਲੋ bye bye, tata, bye bye, tata.